ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਭਿੱਟੇਵੱਢ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਦੋ ਗੜਾਂ ਤੇ ਦੋ ਹੀ ਝੋਟੀਆਂ ਵਾ। ਆਪਾਂ ਪਹੁੰਚੇ ਆ ਭਾਜੀ ਲਖਵਿੰਦਰ ਸਿੰਘ ਲੱਖੇ ਦੇ ਬਾਈ ਕੋਲ। ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਮਹਾਰਾਜ ਦੀ ਕਿਰਪਾ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਭਾਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਜੀ ਨਾਮ ਮੇਰਾ ਲਖਵਿੰਦਰ ਸਿੰਘ, ਪਿੰਡ ਭਿੱਟੇਵੱਢ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਸਤਾਸੀ ਦੋ ਉਨਾਹਠ ਤੀਹ ਅੱਠ ਬਾਰਾਂ।
ਠੀਕ ਹੈ ਜੀ।
ਵੀਰ ਜੀ, ਇਹ ਵੀ ਪਹਿਲਾ ਸੂਆ ਵੱਛੀ ਹੈ।
ਅੱਛਾ ਜੀ,
ਹਾਂਜੀ।
ਇਹਦੇ ਕੋਲ ਕਿੰਨਾ ਜਿਹਾ ਇਸ ਟਾਈਮ ਦੁੱਧ?
ਇਹ ਤੋਂ ਵੀਰ ਜੀ ਹੋਊਗਾ ਇਸ ਟਾਈਮ ਬਾਰਾਂ ਲੀਟਰ ਦੁੱਧ।
ਅੱਛਾ ਜੀ। ਲਓ ਜੀ, ਇਹ ਵੀ ਪਹਿਲਾ ਸੂਆ ਸੂਈ ਆ ਤੇ ਬਾਰਾਂ ਲੀਟਰ ਦੁੱਧ ਇਸ ਟਾਈਮ ਮੇਰੇ ਕੋਲ ਤਿਆਰ ਆ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਵੀਰ ਜੀ, ਇਹਨੂੰ ਹੋ ਗਏ ਜੀ ਵੀਹ ਪੰਜੀ ਦਿਨ।
ਠੀਕ ਹੈ। ਲਓ ਜੀ, ਇਹਨੂੰ ਵੀ ਵੀਹਾਂ ਤੋਂ ਪੰਜੀ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਇਹਦੇ ਪਿੱਛੇ ਜਵਾਕ ਕੀ ਆ ਗਿਆ ਜੀ?
ਇਹਦੇ ਮਗਰ ਵੱਛਾ ਹੀ ਹੈ। ਇਹ ਹਾਂਜੀ।
ਬੱਚਾ। ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਇਹ ਇਹ ਵੀ ਚਾਰ ਦਿਨ ਦੀ।
ਇਹ ਕਿੰਨ ਠੀਕ ਹੈ, ਠੀਕ ਜੀ, ਠੀਕ ਜੀ।
ਹਾਂਜੀ।
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ, ਪਿਓਰ ਚਾਰ ਦੰਦ। ਠੀਕ ਜੀ। ਤੇ ਥਣਾਂ ਦਾ ਸਾਈਜ਼ ਗੈਪ ਦਿਖਾਉਂਦੇ ਆਪਾਂ ਲਾਗੇ ਤੋਂ। ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਥਣਾਂ ਦਾ ਸਾਈਜ਼ ਗੈਪ।
ਬੰਨ।
ਤੈਨ ਮੁੱਠੀਦਾਰ ਥਣ ਲੱਗਾ ਪਿਆ। ਤੇ ਇਹਦਾ ਭਾਜੀ ਮੁੱਲ ਫਿਰ?
ਇਹਦਾ ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਪੈਂਤਾਲੀ ਕਰਾ ਲਓ, ਭਾਵੇਂ ਚਾਲੀ ਕਰਾ ਲਓ, ਮੁੱਲ ਦੀ ਕਿਹੜੀ ਗੱਲ ਆ।
ਹਾਂਜੀ,
ਹਾਂ ਨਾ ਦੇ ਦਾਂਗੇ ਬੱਤੀ ਹਜ਼ਾਰ ਦੀ।
ਬੱਤੀ ਦੀ।
ਹਾਂਜੀ।
ਠੀਕ ਆ। ਲਓ ਜੀ, ਬੱਤੀ ਹਜ਼ਾਰ ਦੀ।
ਤੇ ਚਵਾ ਚਵੂ ਬਹੁਤ ਪੋਲੀ, ਬਹੁਤ ਵਧੀਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਕੋਈ।
ਬਾਕੀ ਧਾਰਾਂ ਤੋਂ ਰਹਿ ਦੀਆਂ ਵੀ ਮਾਰ ਕੇ ਦਿਖਾਉਂਦੇ ਆਪਾਂ ਵੀਡੀਓ ਦੇ ਵਿੱਚ ਹੀ। ਅੱਛਾ ਜੀ,
ਹਾਂਜੀ।
ਠੀਕ ਜੀ।
ਹਾਂਜੀ।
ਲਓ ਜੀ, ਚਵਾਈ ਚੂਈ ਦੀ ਜਿਹੜੀ ਐਨ ਇੱਕ ਨੰਬਰ ਆ। ਬਾਕੀ ਵੀਡੀਓ ਦੇ ਵਿੱਚ ਹੀ ਦਿਖਾ ਦਿੰਦੇ ਆਪਾਂ ਲਾਈਵ ਹੀ।
ਲਓ ਜੀ, ਪਸਮਾ ਤੁਸੀਂ ਚੈੱਕ ਕਰ ਸਕਦੇ ਜੇ। ਆਹ ਵਾਲੀ ਜਿਹੜੀ ਅਗਲੇ ਥਣਾਂ ਦੀ ਚਵਾਈ ਏ, ਬਿਲਕੁਲ ਸਾਫ਼ ਧਾਰਾਂ ਵਾ। ਤੇ ਆਹ ਵਾਲੀ ਜਿਹੜੀ ਮਗਰਲੇ ਥਣਾਂ ਦੀ ਚਵਾਈ, ਐਨ ਗੋਲ ਧਾਰ, ਕੋਈ ਭੂਰ ਛਟਾ ਨਹੀਂ। ਠੀਕ ਜੇ, ਠੀਕ ਜੇ। ਤੇ ਬਈ ਇਹ ਤੀਜੇ ਨੰਬਰ ਤੇ ਕਿਵੇਂ ਆ ਗਈ ਝੋਟੀ?
ਇਹ ਵੀਰ ਜੀ ਪਹਿਲਾ ਸੂਆ ਝੋਟੀ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਕੱਲ੍ਹ ਸ਼ਾਮੀ ਸੂਈ।
ਠੀਕ ਹੈ ਜੀ, ਜਵਾਕ ਕੱਟਾ ਗਿਆ ਤੇ।
ਕੱਟਾ ਜੀ ਮੇਰੇ।
ਠੀਕ ਹੈ ਜੀ, ਮੇਲ ਕਾਫ। ਕਿੰਨਾ ਕੁ ਬੌਲਾ ਬੂਲਾ ਕੱਢਿਆ?
ਇਹਨੇ ਬੋਲਾ ਆਪਾਂ ਚੋਇਆ ਜੀ ਇਹਦੇ ਥੱਲੋਂ ਸਾਢੇ ਚਾਰ ਕਿਲੋ।
ਠੀਕ ਹੈ ਜੀ, ਡੰਗ ਦਾ।
ਹਾਂਜੀ
ਲਓ ਜੀ, ਸਾਢੇ ਕੁ ਚਾਰ ਲੀਟਰ ਜਿਹੜਾ ਬੌਲਾ ਅਜੇ ਚੋਇਆ ਵਾ, ਯਾਨੀ ਕਿ ਅੱਠ ਨੌ ਲੀਟਰ ਹੈਗਾ ਜੇ।
ਹਾਂਜੀ।
ਠੀਕ ਜੀ। ਤੇ ਐਨ ਜੈਡ ਬਲੈਕ ਆ ਗਈ ਆ। ਬਈ ਕਿੰਨਾ ਕੁ ਭਰ ਜੂਗੀ ਦੁੱਧ ਇਹ?
ਇਹ ਦੁੱਧ ਵੀਰ ਜੀ ਭਰ ਜੂਗੀ ਗਿਆਰਾਂ ਲੀਟਰ, ਗਿਆਰਾਂ ਬਾਰਾਂ, ਪਹਿਲਾ ਸੂਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਗਿਆਰਾਂ ਬਾਰਾਂ ਲੀਟਰ ਜਿਹੜਾ ਦੁੱਧ ਪਹਿਲੇ ਸੂਏ ਕੱਢ ਦੂਗੀ। ਤੇ ਚੱਡਾ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਵਾ, ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ ਥਣ।
ਇਹ ਵੀ ਕੋਈ ਇਹ ਵੀ ਚਾਰ ਦਿਨ ਦੀ ਬਿਲਕੁਲ ਕੋਈ ਭਾਵੇਂ।
ਠੀਕ ਜੀ, ਠੀਕ ਜੀ, ਠੀਕ ਜੀ, ਠੀਕ ਜੀ।
ਅਮਨ
ਬੰਦ ਬੰਦ। ਲਓ ਜੀ, ਕੱਦ ਵਜਨ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ, ਤੇ ਗਿਆਰਾਂ ਬਾਰਾਂ ਲੀਟਰ ਦੁੱਧ ਭਰੀ ਜਾਊਗੀ। ਤੇ ਬਾਕੀ ਚੱਡਾ ਵੀ ਜਿਹੜਾ ਸਫਾਈਆਂ ਦੇ ਵਿੱਚ ਆ, ਤੇ ਥਣਾਂ ਦਾ ਸਾਈਜ਼ ਗਿਆ ਵੀ ਸ਼ਾਨਦਾਰ ਆ ਗਿਆ। ਤੇ ਪਿੱਛੇ ਇਹਦੇ ਆ ਗਿਆ ਜੀ ਮੇਲ ਕਾਫ। ਤੇ ਇਹਦਾ ਮੁੱਲ ਭਾਜੀ ਯਾਰ?
ਇਹਦਾ ਮੁੱਲ ਭਾਵੇਂ ਕੋਈ ਲੱਖ ਕਰਾ ਲੇ, ਭਾਵੇਂ ਨੱਬੇ ਕਰਾ ਲੇ,
ਅੱਛਾ ਜੀ,
ਭਾਵੇਂ ਲੱਖ ਕਰਾ ਲੇ, ਭਾਵੇਂ ਨੱਬੇ ਕਰਾ ਲੇ, ਹਾਂ ਨਾ ਤਿਰਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ। ਤਿਰਾਸੀ ਦੀ।
ਹਾਂਜੀ ਹਾਂਜੀ। ਪਰ ਜਿਹੜੀ ਮਤਲਬ ਚਵਾ ਕਰਤੂਤ ਜਿਹੜੀ ਲੱਗੀ ਆ ਨਾ, ਉਹਦੇ ਚੋਣ ਵਾਲੇ ਨੂੰ ਪਤਾ ਲੱਗਦਾ ਵਾ ਵੀ ਜਿਹੜਾ ਭਾਅ ਲੱਗਾ ਹੈ।
ਚਲੋ ਮੌਕੇ ਤੇ। ਹਾਂਜੀ, ਠੀਕ ਹੈ, ਠੀਕ ਹੈ। ਚਲੋ ਮੌਕੇ ਤੇ ਮਾਨ ਤਾਨ ਕਰ ਦਿਓ।
ਤੇ ਬੱਚਾ ਲਾ ਕੇ ਲਾ ਮਾੜਾ ਜਿਹਾ ਬੱਚਾ
ਲਾ ਦਿਓ, ਲਾ ਦਿਓ, ਕੋਈ ਗੱਲ ਨਹੀਂ।
ਸੀਲੀਆਂ।
ਲਓ ਜੀ, ਤਿਰਾਸੀ ਹਜ਼ਾਰ ਦੀ, ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਮਾਨ ਤਾਨ ਜ਼ਰੂਰ ਕਰਾਂਗੇ।
ਬਾਕੀ ਬਹੁਤ ਬਹੁਤ। ਕਿੱਥੇ? ਠੀਕ।
ਵਾਹਿਗੁਰੂ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ ਤੁਹਾਨੂੰ ਪਸਮਾ ਤੇ ਚਵਾ ਦਾ। ਤੇ ਚਲੋ ਇਹ ਵੀ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊਗੀ। ਇਸ ਟਾਈਮ ਮੌਕੇ ਤੇ ਜਿਹੜਾ ਅੱਠ ਤੋਂ ਨੌ ਲੀਟਰ ਬੌਲਾ ਹੀ ਬੌਲਾ ਤਿਆਰ ਆ।
ਬਾਕੀ ਥਣ ਬਹੁਤ ਵਿਰਲਾਂ ਦਾ ਲੱਗਾ।
ਠੀਕ ਹੈ, ਠੀਕ ਹੈ ਜੀ,
ਬਹੁਤ ਵੀਰ ਜੀ ਅਗਲੇ ਥਣਾਂ ਦਾ ਜਵਾਨ।
ਠੀਕ ਹੈ ਜੀ, ਮਾਰੋ ਧਾਰਾਂ। ਲਓ ਜੀ, ਅਗਲੇ ਥਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ, ਐਨ ਮੋਟੀ ਧਾਰ ਆ, ਬਿਲਕੁਲ ਗੋਲ ਧਾਰਾਂ। ਠੀਕ ਹੈ ਜੀ, ਠੀਕ ਹੈ। ਤੇ ਆਹ ਵਾਲੀ ਜਿਹੜੀ ਮਗਰਲੇ ਥਾਂ ਦੀ ਚਵਾਈ, ਇਹ ਵੀ ਬਿਲਕੁਲ ਸਾਫ਼ ਧਾਰ, ਕੋਈ ਭੂਰ ਛੱਟਾ ਨਹੀਂ ਹੈਗਾ। ਠੀਕ ਜੇ ਭਾਜੀ,
ਜਿੰਨੀ ਹਰਾਈ ਐ ਤੁਰੀ ਆਉਂਦੀ, ਇਹੋ ਜਿਹਾ ਜਵਾਬ ਲੱਗਾ ਇਹ ਤੇ ਜਿਹੜਾ ਚੋਣ ਵਾਲਾ ਬੰਦਾ ਉਹਨੂੰ ਪਤਾ ਵਾ ਵੀ ਕਿਹੜਾ ਜਵਾਬ ਲੱਗਾ ਵਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਤੇ ਹਾਂ ਨਾ ਫਿਰ ਕਰ ਦਈਏ ਵੀ ਭਾਜੀ।
ਵੀਰ ਜੀ ਹਾਂ ਨਾ ਕੋਈ ਵੀਰ ਫੋਨ ਕਰੇ, ਮੌਕੇ ਦੇ ਉੱਤੇ ਕੋਈ ਮਾਣ ਤਾਨ ਕਰ ਦਾਂਗੇ ਕੋਈ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਆ ਬਾਈ ਚੌਥੇ ਨੰਬਰ ਤੇ ਕਿੰਨਵਾਂ ਸੂਆ ਸੂਈ ਮੈਂ?
ਇਹ ਵੀਰ ਜੀ ਤੀਜਾ ਸੂਆ ਸੂਈ ਹੈ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਤੀਸਰਾ ਸੂਆ ਸੂਈ ਆ।
ਤੇ ਪਰ ਇਹ ਅੱਜ ਤੜਕੇ ਸੂਈ ਆ, ਪਰ ਇਹਦਾ ਕੋਈ ਮੁੱਲ ਮਾਲ ਨਹੀਂ ਪਾਉਣਾ।
ਅੱਛਾ ਜੀ,
ਇਹ ਸਾਨੂੰ ਪਤਾ ਇਹਦੀ ਕੁਆਲਿਟੀ ਦਾ ਕੀ ਹੈ ਤੇ ਕੀ ਨਹੀਂ ਆ।
ਠੀਕ ਹੈ। ਲਓ ਜੀ, ਬਿਲਕੁਲ ਤਾਜ਼ੀ ਸੂਈ ਹੈ।
ਸਾਂਭ ਤੇ ਦੁੱਧ ਤੇ ਲਿਆ ਕੇ ਤੇ ਫਿਰ।
ਅੱਛਾ ਜੀ, ਕਿੰਨੇ ਕੁ ਦੁੱਧ ਵਾਲੀ ਵੈਸੇ ਉਤਰਾ ਇਹ?
ਹਾਂਜੀ ਵੀਰ ਜੀ ਦੁੱਧ ਇਹ ਕੱਢੂਗੀ ਸਤਾਰਾਂ ਕਿਲੋ, ਸੋਲਾਂ ਸੋਲਾਂ ਤੋਂ ਪਲੱਸ ਕੱਢੂਗੀ।
ਠੀਕ ਹੈ। ਲਓ ਜੀ, ਸਤਾਰਾਂ ਲੀਟਰ ਦੁੱਧ ਵਾਲੀ ਆ ਤੇ ਤੀਸਰਾ ਸੂਆ ਸੂਈ ਆ।
ਹਾਂਜੀ ਹਾਂਜੀ।
ਬਾਕੀ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ, ਬਾਈ ਨਾਲ ਤੁਸੀਂ ਕਰ ਸਕਦੇ ਜੇ ਗੱਲਬਾਤ।
ਢਾਈ ਕਿਲੋ ਗਾੜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਬਿਲਕੁਲ ਤਾਜ਼ੀ ਸੂਈ ਆ ਤੇ ਬਾਈ ਕਹਿੰਦਾ ਕਿ ਇਹਦਾ ਕੋਈ ਅਜੇ ਮੁੱਲ ਨਹੀਂ ਆਪਾਂ ਦੱਸਣਾ, ਬਾਕੀ ਦੁੱਧ ਤੇ ਚਾੜ ਕੇ ਤੇ ਫੇਰ ਕਰਾਂਗੇ ਗੱਲਬਾਤ।
ਇਹਦੀ ਵੀ ਧਾਰਾਂ ਮਰਾ ਲਈ
ਮਰਾ ਲਓ, ਮਰਾ ਲਓ, ਕੋਈ ਨਹੀਂ। ਤੇ ਬਾਕੀ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਆ ਤੇ ਬਾਈ ਨਾਲ ਤੁਸੀਂ ਕਰ ਸਕਦੇ ਜੇ ਗੱਲਬਾਤ।
ਆ
ਲਓ ਜੀ, ਆ ਚੈੱਕ ਕਰ ਸਕਦੇ ਚਵਾਈ ਚੁਈ ਦੀ, ਇਹ ਵੀ ਇੱਕ ਨੰਬਰ ਆ।
ਆ ਗਾੜੀ ਜੀ।
ਠੀਕ ਹੈ ਜੀ, ਆਹ ਵਾਲੀ ਅਗਲੇ ਥਣਾਂ ਦੀ ਚਵਾਈ ਜੇ। ਠੀਕ ਜੇ ਭਾਜੀ। ਤੇ ਇਹਦਾ ਮੁੱਲ ਫਿਰ ਫੋਨ ਤੇ?
ਇਹ ਆਪਾਂ ਜਾਇਜ਼ ਇਹਦਾ ਫੋਨ ਤੇ ਕਰਾਂਗੇ।
ਠੀਕ ਆ। ਲਓ ਜੀ, ਇਹਦਾ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ।
ਹਾਂਜੀ ਹਾਂਜੀ। ਕਿਉਂਕਿ ਮਤਲਬ ਇਹ ਵੀ ਸਾਨੂੰ ਇਹ ਵੀ ਅਸੀਂ ਸਾਂਭ ਕੇ ਦੁੱਧ ਤੇ ਲਿਆ ਕੇ ਤੇ ਫਿਰ
ਅੱਛਾ ਜੀ, ਠੀਕ ਆ, ਠੀਕ ਆ। ਇਹਦੇ ਪਿੱਛੇ ਜਵਾਕ ਹੀ ਆ ਗਿਆ ਵੈਸੇ?
ਇਹਦੇ ਕੱਟਾ ਹੀ ਹੋਊਗਾ।
ਠੀਕ ਆ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ। ਜਿਹਦੇ ਪਸ਼ੂ ਬਾਈ ਦੇ ਕੋਲ ਚੰਗੇ ਆ, ਰੇਟ ਬਿਲਕੁਲ ਨਿੱਕੇ ਨਿੱਕੇ।
ਅੱਜ ਤੜਕੇ ਸੂਈ ਆ, ਜੇ ਲੱਪਾ ਛੱਪਾ ਚੁੱਕੂਗੀ ਤੇ ਫਿਰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਜੀ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।